ਅਮਰੀਕਾ ਦੇ ਵੈਨੇਜ਼ੂਏਲਾ ਤੇ ਹਮਲੇ ਤੋਂ ਬਾਅਦ ਹੁਣ ਉਥੋਂ ਦੇ ਡਿਫੈਂਸ ਮਿਨਿਸਟਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਦੱਸਦੇ ਕਿ ਅਮਰੀਕਾ ਦੇ ਵੱਲੋਂ ਵੈਨੇਜ਼ੂਏਲਾ ਦੇ ਉੱਤੇ ਲਗਾਤਾਰ ਹਮਲੇ ਕੀਤੇ ਗਏ ਨੇ ਸੱਤ ਥਾਵਾਂ ਦੇ ਉੱਤੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਕੱਲ ਰਾਤ ਤੋਂ ਲਗਾਤਾਰ ਉੱਥੇ ਬੰਬਾਰੀ ਕੀਤੀ ਜਾ ਰਹੀ ਹੈ ਜਿਸ ਤੋਂ ਬਾਅਦ ਦਾਵਾ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਕੀਤਾ ਜਾਂਦਾ ਹੈ ਕਿ ਉੱਥੋਂ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਰਾਸ਼ਟਰਪਤੀ ਨੇ ਉਹਨਾਂ ਨੂੰ ਔਰ ਉਹਨਾਂ ਦੀ ਪਤਨੀ ਨੂੰ ਹਾਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤਾਂ ਇਸ ਤੋਂ ਬਾਅਦ ਵੈਨੇਜ਼ੂਲਾ ਦੇ ਜਿਹੜੇ ਡਿਫੈਂਸ ਮਿਨਿਸਟਰ ਨੇ ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ ਉਹਨਾਂ ਨੇ ਕਿਹਾ ਕਿ ਅਸੀਂ ਅਮਰੀਕਾ ਦੇ ਅੱਗੇ ਗੋਡੇ ਨਹੀਂ ਟੇਕਾਂਗੇ ਤਾਂ ਇਹ ਵੱਡਾ ਬਿਆਨ ਹੈ ਅਮਰੀਕਾ ਦੇ ਵੱਲੋਂ ਲਗਾਤਾਰ ਵੈਨੇਜ਼ੂਲਾ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ ਔਰ ਇਸੇ ਦਰਮਿਆਨ ਇੱਕ ਲਲਕਾਰ ਵੈਨੇਜ਼ੂਲਾ ਦੇ ਰੱਖਿਆ ਮੰਤਰੀ ਦੇ ਵੱਲੋਂ ਕੀਤੀ ਗਈ ਹੈ ਆਪਣੇ ਦੇਸ਼ ਦੇ ਜਿਹੜੇ ਧੀਆ ਪੁੱਤਰ ਨੇ ਉਹਨਾਂ ਨੂੰ ਵੰਗਾਰਿਆ ਗਿਆ ਔਰ ਉਹਨਾਂ ਨੂੰ ਵੰਗਾਰਦੇ ਹੋਏ ਕਿਹਾ ਗਿਆ ਹੈ ਕਿ ਇਹ ਮੌਕਾ ਦੇਸ਼ ਲਈ ਖੜਨ ਦਾ ਹੈ ਤਾਂ ਇਹਨਾਂ ਦੇ ਵੱਲੋਂ ਜਿਹੜੇ ਆਪਣੇ ਦੇਸ਼ ਦੇ ਲੋਕ ਨੇ ਉਹਨਾਂ ਨੂੰ ਇੱਕ ਅਪੀਲ ਕੀਤੀ ਗਈ ਹੈ ਨਾਲ ਹੀ ਲਲਕਾਰਿਆ ਗਿਆ ਕਿ ਅਸੀਂ ਅਮਰੀਕਾ ਦੇ ਅੱਗੇ ਗੋਡੇ ਨਹੀਂ ਟੇਕਾਂਗੇ ਅਸੀਂ ਬਣਦਾ ਜਵਾਬ ਅਮਰੀਕਾ ਨੂੰ ਦੇ ਕੇ ਰਾਂਗੇ ਤਾਂ ਇਹ ਵੱਡਾ ਬਿਆਨ ਹੈ ਵੈਨੇਜ਼ੁਏਲਾ ਦਾ ਕਿਉਂਕਿ ਇਸ ਤੋਂ ਪਹਿਲਾਂ 트럼ਪ ਦੇ ਵੱਲੋਂ ਦਾਵਾ ਕੀਤਾ ਜਾਂਦਾ ਹੈ ਕਿ ਉੱਥੋਂ ਦੇ ਜਿਹੜੇ ਰਾਸ਼ਟਰਪਤੀ ਨੇ ਤੇ ਉਹਨਾਂ ਦੀ ਪਤਨੀ ਨੂੰ ਇਹਨਾਂ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਖਬਰਾਂ ਆਉਂਦੀਆਂ ਨੇ ਕਿ ਵੈਨੇਜ਼ੁਏਲਾ ਦੇ ਵਿੱਚੋਂ ਉੱਥੋਂ ਦੇ ਰਾਸ਼ਟਰਪਤੀ ਮਾਦੂਰੇ ਔਰ ਉਹਨਾਂ ਦੀ ਪਤਨੀ ਲਾਪਤਾ ਨੇ ਔਰ ਉਸ ਤੋਂ ਬਾਅਦ 트াম্প ਦਾ ਇਹ ਦਾਵਾ ਸਾਹਮਣੇ ਆਉਂਦਾ ਹੈ ਔਰ ਇਸੇ ਦਰਮਿਆਨ ਇਹ ਵੱਡਾ ਜਿਹੜਾ ਬਿਆਨ ਹੈ ਤੇ ਕਈ ਕੁਝ ਬਿਆਨ ਕਰਦਾ ਹੈ ਕਿ ਜਿਹੜਾ ਵੈਨੇਜ਼ੁਏਲਾ ਹੈ ਉਹ ਕਿਸੇ ਵੀ ਹਾਲਤ ਦੇ ਵਿੱਚ ਸਮਝੌਤਾ ਕਰਨ ਨੂੰ ਤਿਆਰ ਨਹੀਂ ਹੈ ਅਮਰੀਕਾ ਦੇ ਵੱਲੋਂ ਹਾਲਾਂਕਿ ਦੁਨੀਆ ਦੇ ਵਿੱਚ ਇੱਕ ਨਵੀਂ جنگ ਛੇੜ ਦਿੱਤੀ ਗਈ ਹੈ ਬਿਤੇ 4 ਮਹੀਨਿਆਂ ਦੇ ਵਿੱਚ ਲਗਾਤਾਰ ਅਮਰੀਕਾ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਵੈਨੇਜ਼ੁਏਲਾ ਨੂੰ ਕਾਰਨ ਜੋ ਅਮਰੀਕਾ ਦੇ ਵੱਲੋਂ ਦੱਸਿਆ ਜਾਂਦਾ ਹੈ ਉਹ ਡਰੱਗ ਤਸਕਰੀ ਦਨ ਨੈਟਵਰਕ ਹੈ ਤਾਂ ਉਸ ਨੂੰ ਟਾਰਗੇਟ ਕੀਤਾ ਗਿਆ ਹੈ ਪਰ ਦੂਸਰੇ ਪਾਸੇ ਜਿਹੜੀਆਂ ਪਿਛਲੀ ਤਸਵੀਰ ਹੈ ਉਹ ਕੁਝ ਹੋਰ ਹੈ ਕਿਉਂਕਿ ਜਿਹੜੇ ਵੈਨਿਜੁਏਲਾ ਦੇ ਅਧਿਕਾਰੀ ਨੇ ਉੱਥੋਂ ਦੇ ਜਿਹੜੇ ਮੰਤਰੀ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਉੱਥੇ ਜਿਹੜੇ ਸੰਸਾਧਨ ਨੇ ਖਣਿਜਾਂ ਦੇ ਭੰਡਾਰ ਨੇ ਤੇਲ ਭੰਡਾਰ ਨੇ ਤਾਂ ਉਹਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ ਅਮਰੀਕਾ ਵੈਸੇ ਵੀ ਅਮਰੀਕਾ ਦੀ ਨੀਤੀ ਰਹੀ ਹੈ ਕਿ ਜਦੋਂ ਵੀ ਕਿਸੇ ਦੇਸ਼ ਦੇ ਖਣਿਜ ਭੰਡਾਰ ਆਜ਼ਾਦ ਹੁੰਦੇ ਨੇ ਉਹਨਾਂ ਨੂੰ ਲੱਗਦਾ ਹੈ ਕਿ ਇਹ ਦੇਸ਼ ਅੱਗੇ ਇਹਨਾਂ ਦਾ ਪੰਡਾਰਾ ਦਾ ਵਰਤੋਂ ਕਰਕੇ ਅੱਗੇ ਵੱਧ ਸਕਦਾ ਹੈ ਤਾਂ ਉੱਥੇ ਜਾ ਕੇ ਅਮਰੀਕਾ ਦੇ ਵੱਲੋਂ ਉਹਨਾਂ ਦੇ ਜਿਹੜੇ ਪੰਡਾਰ ਨੇ ਉਹਨਾਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕੋਈ ਨਾ ਕੋਈ ਕਾਰਨ ਇਹਨਾਂ ਦੇ ਵੱਲੋਂ ਬਣਾਇਆ ਜਾਂਦਾ ਤਾਂ ਇਹ ਹੁਣ ਵੈਨੇਜ਼ੂਲਾ ਦੇ ਰੱਖਿਆ ਮੰਤਰੀ ਦਾ ਇਹ ਵੱਡਾ ਬਿਆਨ ਸਾਹਮਣੇ ਆ ਚੁੱਕਾ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਵੈਨੇਜ਼ੂਲਾ ਦੇ ਬਹਾਦਰ ਲੋਕੋ ਔਰ ਸਾਡੇ ਸਿਪਾਹੀਓ ਔਰ ਬੋਲੀਵਰ ਦੇ ਪੁੱਤਰੋ ਅਤੇ ਧੀਓ ਉਹਨਾਂ ਨੇ ਕਿਹਾ ਕਿ ਰਾਸ਼ਟਰੀ ਹਥਿਆਰਬੰਦ ਸਨਾਵਾ ਪੂਰੀ ਦੁਨੀਆ ਨੂੰ ਸੂਚਿਤ ਕਰਦਿਆਂ ਨੇ ਕਿ ਅੱਜ 3 ਜਨਵਰੀ 2026 ਸਵੇਰੇ ਵੈਨੇਜ਼ੂਲਾ ਦੇ ਲੋਕਾਂ ਨੂੰ ਸੰਯੁਕਤ ਰਾਜ ਸਰਕਾਰ ਦੁਆਰਾ ਸਭ ਤੋਂ ਵੱਧ ਅਪਰਾਧਿਕ ਫੌਜੀ ਹਮਲੇ ਦਾ ਸ਼ਿਕਾਰ ਬਣਾਇਆ ਗਿਆ ਜਾਨਕੀ ਅਮਰੀਕੀ ਹਮਲੇ ਜਿਹੜੇ ਵੈਨੇਜ਼ੂਲਾ ਦੇ ਉੱਤੇ ਕੀਤੇ ਗਏ ਨੇ ਤਾਂ ਉਹਨਾਂ ਦੇ ਬਾਰੇ ਇਹ ਗੱਲ ਕੀਤੀ ਗਈ ਹੈ ਨਾਲ ਹੀ ਉਹਨਾਂ ਕਿਹਾ ਕਿ ਸਨਮਾਨ ਫਰਜ਼ ਅਤੇ ਇਤਿਹਾਸ ਸਾਨੂੰ ਬੁਲਾਉਂਦੇ ਹਨ ਇੱਕ ਆਜ਼ਾਦ ਭੂਮੀ ਦੀ ਪੁਕਾਰ ਹਰ ਕੋਨੇ ਦੇ ਵਿੱਚ ਗੂੰਜਣ ਦਿਓ ਸਾਡੀ ਜਿੱਤ ਹੈ ਕਿਉਂਕਿ ਅਸੀਂ ਤਰਕ ਮਾਣ ਸਾਡੇ ਪਾਸੇ ਹੈ ਅਸੀਂ ਜਿੱਤਾਂਗੇ ਤਾਂ ਇਹ ਦਾਵਾ ਜੈਨੇ ਜੂਲਾ ਦੇ ਜਿਹੜੇ ਰੱਖਿਆ ਮੰਤਰੀ ਨੇ ਤਾਂ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਸਾਡੀ ਜਿੱਤ ਪੱਕੀ ਹੈ ਕਿਉਂਕਿ ਅਸੀਂ ਤਰਕ ਵਾਲੀ ਪਾਸੇ ਆ ਅਸੀਂ ਮਾਣ ਵਾਲੇ ਪਾਸੇ ਆ ਅਸੀਂ ਆਪਣੇ ਦੇਸ਼ ਦਾ ਮਾਣ ਬਚਾਉਣਾ ਹੈ ਤਾਂ ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਲਲਕਾਰਿਆ ਗਿਆ ਆਪਣੇ ਦੇਸ਼ ਦੇ ਧੀਆਂ ਪੁੱਤਰਾਂ ਨੂੰ ਔਰ ਇਹ ਲਲਕਾਰ ਉਸ ਸਮੇਂ ਦਿੱਤੀ ਗਈ ਹੈ ਜਿਸ ਸਮੇਂ ਉਥੋਂ ਦੇ ਰਾਸ਼ਟਰਪਤੀ ਅਤੇ ਉਹਨਾਂ ਦੀ ਪਤਨੀ ਉਥੋਂ ਲਾਪਤਾ ਹੋ ਚੁੱਕੇ ਨੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਅਗਵਾ ਕਰ ਲਿਆ ਗਿਆ ਤਾਂ ਇਹ ਲਲਕਾਰ ਕੇ ਇੱਕ ਪਾਸੇ ਅਮਰੀਕਾ ਨੂੰ ਅੱਖਰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਸੀਂ ਜੋ ਕੁਝ ਵੀ ਕਰ ਲੋ ਅਸੀਂ ਆਪਣੇ ਦੇਸ਼ ਦਾ ਸਾਥ ਨਹੀਂ ਛੱਡਾਂਗੇ ਅਸੀਂ ਆਪਣੇ ਦੇਸ਼ ਨੂੰ ਬਚਾਉਣ ਲਈ ਆਪਣੇ ਦੇਸ਼ ਦੀ ਪ੍ਰਭੂਸੱਤਾ ਨੂੰ ਬਚਾਉਣ ਲਈ ਹਰ ਜਿਹੜੀ ਚੀਜ਼ ਹੈ ਉਹ ਕਰਾਂਗੇ ਔਰ ਆਪਣੇ ਦੇਸ਼ ਦੇ ਅਸੀਂ ਲੜ ਕੇ ਦਿਖਾਵਾਂਗੇ ਤਾਂ ਇਹ ਵੈਨੇਜ਼ੁਏਲਾ ਦੇ ਵਿੱਚ ਜੋ ਉੱਥੋਂ ਦੇ ਰੱਖਿਆ ਮੰਤਰੀ ਜੀ ਨੇ ਉਹਨਾਂ ਦਾ ਇਹ ਬਿਆਨ ਆਇਆ ਹੈ ਉਹਨਾਂ ਦੇ ਵੱਲੋਂ ਇੱਕ ਲਲਕਾਰ ਕੀਤੀ ਗਈ ਹੈ ਨਾਲ ਹੀ ਵੈਨੇਜ਼ੁਏਲਾ ਦੇ ਵਿੱਚ ਦੱਸਦੇ ਕਿ ਐਮਰਜੈਂਸੀ ਲਾਗੂ ਕਰ ਦਿੱਤੀ ਗਈ ਹੈ ਔਰ ਆ esto ਪਹਿਲਾਂ ਮਾਦੁਰੂ ਜੋ ਮਾਦੁਰੇ ਜੋ ਕਿ ਵੈਨੇਜ਼ੁਏਲਾ ਦੇ ਰਾਸ਼ਟਰਪਤੀ ਨੇ ਤਾਂ ਉਹਨਾਂ ਦੇ ਵੱਲੋਂ ਵੀ ਬਿਆਨ ਜਾਰੀ ਕੀਤਾ ਗਿਆ ਸੀ ਕਿ ਉਹ ਅਮਰੀਕਾ ਦੇ ਹਰ ਹਮਲੇ ਦਾ ਜਵਾਬ ਦੇਣਗੇ ਹਾਲਾਂਕਿ ਉਸ ਤੋਂ ਬਾਅਦ ਤੋਂ ਲਾਪਤਾ ਨੇ ਉਹਨਾਂ ਨੂੰ ਅਤੇ ਉਹਨਾਂ ਦੀ ਪਤਨੀ ਨੂੰ ਉਥੋਂ ਗਾਇਬ ਕਰ ਦਿੱਤਾ ਗਿਆ ਹੈ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਜਾਂਦਾ ਹੈ ਕਿ ਉਹਨਾਂ ਨੂੰ ਦੇਸ਼ ਤੋਂ ਬਾਹਰ ਲਜਾਇਆ ਗਿਆ ਹੈ ਉਹ ਕਿੱਥੇ ਲਜਾਇਆ ਗਿਆ ਇਸ ਬਾਰੇ ਕੋਈ ਜਾਣਕਾਰੀ ਉਹਨਾਂ ਦੇ ਵੱਲੋਂ ਨਹੀਂ ਦਿੱਤੀ ਗਈ ਤਾਂ ਅਮਰੀਕਾ ਦੇ ਵੱਲੋਂ ਵੈਨੇਜ਼ੂਲਾ ਨੂੰ ਬੀਤੇ 4 ਮਹੀਨਿਆਂ ਤੋਂ ਦੱਸਦੀ ਹੈ ਕਿ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਸੀ ਔਰ ਇਸ ਦਰਮਿਆਨ ਵੈਨੇਜ਼ੂਲਾ ਨੂੰ ਹਰੇਕ ਪਾਸੇ ਤੋਂ ਘੇਰਾ ਪਾਇਆ ਹੋਇਆ ਹੈ ਅਮਰੀਕਾ ਦੇ ਵੱਲੋਂ ਔਰ तकरीबन ਸਮੁੰਦਰ ਦੇ ਵਿੱਚ ਸੈਨਿਕ ਲਗਾਏ ਹੋਏ ਨੇ ਜਹਾਜ਼ ਲਗਾਏ ਹੋਏ ਨੇ ਇਸ ਤੋਂ ਇਲਾਵਾ ਜੰਗੀ ਬੇੜੇ ਸੈੱਟ ਕੀਤੇ ਹੋਏ ਨੇ ਜਿਹੜੇ ਵੈਨਿਜੂਲਾ ਦੇ ਉੱਤੇ ਹਮਲਾ ਜੇਕਰ ਕਾਣਾ ਹੋਵੇ ਤਾਂ ਮੌਕੇ ਦੇ ਉੱਤੇ ਉਸੇ ਤਰੀਕ ਸਮੇ ਸਾਰੀ ਤਿਆਰੀ ਅਮਰੀਕਾ ਦੇ ਵੱਲੋਂ ਪਹਿਲਾਂ ਤੋਂ ਹੀ ਕੀਤੀ ਗਈ ਹੈ ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਵੈਨਿਜੂਲਾ ਦੇ ਉੱਤੇ ਕੱਲ ਰਾਤ ਹਮਲਾ ਹੁੰਦਾ तकरीबन 1:50 ਮਿੰਟ ਤੇ ਤਾਂ ਉਸ ਹਮਲੇ ਤੋਂ ਪਹਿਲਾਂ ਅਮਰੀਕਾ ਦੇ ਜਿਹੜੇ ਜਹਾਜ਼ ਨੇ ਤਾਂ ਉਹ ਉਥੇ अभ्यासकरण औंदे ने अभ्यास दा लाहा ਲੈ ਕੇ ਐਂਟਰੀ ਕਰਦੇ ਨੇ ਔਰ ਉਸ ਤੋਂ ਬਾਅਦ ਉੱਥੇ ਹਮਲੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਔਰ ਵੈਨੇਜ਼ੂਏਲਾ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਕਿ ਆਖਿਰ ਉਹਨਾਂ ਦੇ ਨਾਲ ਇਹ ਕੀ ਹੋ ਗਿਆ ਹਾਲਾਂਕਿ ਇਸ ਹਮਲੇ ਦੀ ਨਿੰਦਾ ਹਰੇਕ ਪਾਸੇ ਕੀਤੀ ਜਾ ਰਹੀ ਹੈ ਔਰ ਇੱਥੋਂ ਤੱਕ ਕਿ ਜਿਹੜੇ ਅਮਰੀਕਾ ਦੇ ਕੁਝ ਨੇਤਾ ਨੇ ਉਹਨਾਂ ਦੇ ਵੱਲੋਂ ਵੀ ਇਸ ਹਮਲੇ ਦੀ ਨਿੰਦਾ ਕੀਤੀ ਜਾ ਰਹੀ ਹੈ ਤਾਂ ਕਈ ਵੱਡੇ ਕਾਰਨ ਨੇ ਜਿਨ੍ਹਾਂ ਦੇ ਕਰਕੇ ਵੈਨੇਜ਼ੂਏਲਾ ਦੇ ਉੱਤੇ ਇਹ ਹਮਲਾ ਕੀਤਾ ਗਿਆ 트럼ਪ ਦਾ ਇਲਜ਼ਾਮ ਹੈ ਕਿ ਜਿਹੜਾ ਮਾਦੂਰੇ ਉਹ ਉੱਥੋਂ ਦਾ ਰਾਸ਼ਟਰਪਤੀ ਹੈ ਉਸ ਦੇ ਵੱਲੋਂ ਦੇਸ਼ ਦੀਆਂ ਜੇਲ੍ਹਾਂ ਦੇ ਵਿੱਚ ਅਤੇ ਮਾਨਸਿਕ ਹਸਪਤਾਲਾਂ ਦੇ ਵਿੱਚ ਅਪਰਾਧੀਆਂ ਤੇ ਬਿਮਾਰ ਲੋਕਾਂ ਨੂੰ ਜਾਣਬੁੱਝ ਕੇ ਬਾਹਰ ਭੇਜਿਆ ਜਾਂਦਾ ਔਰ ਅਮਰੀਕਾ ਦੇ ਵੱਲ ਉਹਨਾਂ ਨੂੰ ਜਾਣ ਲਈ ਮਜਬੂਰ ਕੀਤਾ ਜਾਂਦਾ ਤੇ ਇੱਕ ਪਾਸੇ ਪ੍ਰਵਾਸ ਜਿਹੜਾ ਇਹ ਵੱਡਾ ਕਾਰਨ ਹਮਲੇ ਦਾ ਦੱਸਿਆ ਜਾ ਰਿਹਾ ਔਰ ਉਹ ਵੀ ਉਹ ਲੋਕ ਜਿਹੜੇ ਕਿ ਅਪਰਾਧੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਪਾਏ ਜਾਂਦੇ ਨੇ ਮਾਨਸਿਕ ਤੌਰ ਤੇ ਬਿਮਾਰ ਨੇ ਤਾਂ ਉਹਨਾਂ ਨੂੰ ਅਮਰੀਕਾ ਦੇ ਵਿੱਚ ਐਂਟਰੀ ਕਰਵਾਈ ਜਾਂਦੀ ਹੈ ਤੇ ਇਹ ਵੱਡਾ ਇਲਜ਼ਾਮ ਟਰੰਪ ਦੇ ਵੱਲੋਂ ਲਗਾਇਆ ਗਿਆ ਔਰ ਅਮਰੀਕਾ ਦੀ ਅੇ ਵੀ ਦੱਸਿਆ ਜਾ ਰਿਹਾ ਕਿ ਅਮਰੀਕਾ ਦੀ ਜਿਹੜੀ ਨਜ਼ਰ ਹੈ ਵੈਨੇਜ਼ੁਏਲਾ ਦੇ ਜਿਹੜੇ ਤੇਲ ਭੰਡਾਰ ਹੈ ਉਹਨਾਂ ਦੇ ਉੱਤੇ ਆ ਇਸ ਕਰਕੇ ਵੈਨੇਜ਼ੁਏਲਾ ਦੀ ਜਿਹੜੀ ਅਰਥ ਵਿਵਸਥਾ ਪੂਰੀ ਤਰੀਕੇ ਦੇ ਨਾਲ ਤੇਲ ਦੇ ਉੱਤੇ ਨਿਰਭਰ ਹੈ ਔਰ ਜਿਹੜਾ ਸਭ ਤੋਂ ਵੱਡਾ ਇਹਦਾ ਖਰੀਦਦਾਰ ਹੈ ਉਹ ਚੀਨ ਹੈ ਤਾਂ ਕਿਤੇ ਨਾ ਕਿਤੇ ਦੁਸ਼ਮਨ ਦਾ ਦੋਸਤ ਦੁਸ਼ਮਨ ਇਹ ਵਾਲਾ ਵੀ ਜਿਹੜਾ ਇੱਥੇ ਨੀਤੀ ਉਹ ਵੀ ਅਪਣਾਈ ਗਈ ਹੈ 트াম্প ਦੇ ਵੱਲੋਂ ਕਿਉਂਕਿ ਟਰੰਪ ਦੇ ਵੱਲੋਂ ਹਮੇਸ਼ਾ ਇਹ ਕਿਹਾ ਜਾਂਦਾ ਰਹੇ ਕਿ ਜਿਹੜੇ ਸਾਡੇ ਦੁਸ਼ਮਣ ਦੇ ਦੇਸ਼ਾਂ ਦੇ ਕਰੀਬੀ ਹੋਣਗੇ ਤਾਂ ਅਸੀਂ ਉਹਨਾਂ ਨੂੰ ਵੀ ਨਹੀਂ ਛੱਡਾਂਗੇ ਤਾਂ ਉਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਹ ਜੋ ਕਾਰਵਾਈ ਕੀਤੀ ਗਈ ਆ ਇੱਕ ਹੋਰ ਜਿਹੜਾ ਵੱਡਾ ਕਾਰਨ ਹੈ ਕਿ ਅਮਰੀਕਾ ਦੇ ਵਿੱਚ ਕੋਕੀਨ ਅਤੇ ਫੈਂਟਾਨੀਲ ਵਰਗੀਆਂ ਜਿਹੜੀਆਂ ਖਤਰਨਾਕ ਡਰੱਗਸ ਨੇ ਤਾਂ ਉਹਨਾਂ ਦਾ ਜਿਹੜਾ ਰਸਤਾ ਹੈ ਉਹ ਵੈਨੇਜ਼ੂਲਾ ਤੋਂ ਹੋ ਕੇ ਨਿਕਲਦਾ ਹੈ ਉਹ ਜਿਹੜੀਆਂ ਵੈਨੇਜ਼ੂਲਾ ਤੋਂ ਅਮਰੀਕਾ ਦੇ ਵਿੱਚ ਐਂਟਰੀ ਕਰਦੀਆਂ ਨੇ ਤੇ ਡਰੱਗ ਤਸਕਰੀ ਵੱਡੇ ਪੈਮਾਨੇ ਦੇ ਉੱਤੇ ਵੇਨੇਜ਼ੁਏਲਾ ਤੋਂ ਹੁੰਦੇ ਹੋਏ ਅਮਰੀਕਾ ਦੇ ਵਿੱਚ ਐਂਟਰੀ ਕਰਦੀ ਹੈ ਔਰ ਇਹ ਵੀ ਇਸੇ ਦੇ ਚੱਲਦੇ ਜੋ ਕਈ ਵਾਰ ਚੇਤਾਵਨੀ ਵੀ ਅਮਰੀਕਾ ਦੇ ਵੱਲੋਂ ਦਿੱਤੀ ਗਈ ਹੈ ਪਰ ਵੈਨੇਜ਼ੁਏਲਾ ਦੇ ਵੱਲੋਂ ਇਸ ਚੇਤਾਵਨੀ ਦੇ ਉੱਤੇ ਗੌਰ ਨਹੀਂ ਕੀਤਾ ਗਿਆ ਔਰ ਹੁਣ ਹਾਲਾਤ ਇਹ ਬਣ ਚੁੱਕੇ ਨੇ ਕਿ ਅਮਰੀਕਾ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ